ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਮੈਂ ਲੈ ਕੇ ਆਈ ਹਾਂ ਤੁਹਾਡੇ ਲਈ ਗਰਮੀਆਂ ਦੇ ਕੋਟਨ ਦੇ ਸੂਟ, ਸਿੰਪਲ ਸੋਬਰ ਡਿਜ਼ਾਈਨ ਵਾਲੇ। ਇਹ ਮੇਰਾ ਇੱਕ ਕੋਟਨ ਦਾ ਸੂਟ ਹੈ ਤੇ ਇਸ ਤੇ ਹਲਕੀ ਜਿਹੀ ਸਲੀਵਸ ਤੇ ਡਿਜ਼ਾਈਨ ਪਾਇਆ ਹੈ, ਵੀ ਕੱਟ ਲਗਾ ਕੇ ਉਸ ਦੇ ਵਿੱਚ ਪਾਈਪਿੰਗ ਦਾ ਇਸਤੇਮਾਲ ਕੀਤਾ ਹੈ ਤੇ ਸਲਵਾਰ ਦੇ ਕੱਪੜੇ ਦੀ ਪੱਟੀ ਲਗਾਈ ਹੈ, ਇਹ ਫੁੱਲ ਬਣਾ ਕੇ ਉਸ ਤੇ ਇੱਕ ਬਟਨ ਲਗਾਇਆ ਹੈ। ਇਹ ਮੇਰੇ ਇੱਕ ਹੀ ਕਸਟਮਰ ਦੇ 8-9 ਸੂਟ ਆਏ ਥੇ, ਜਿਨ੍ਹਾਂ ਵਿੱਚੋਂ ਦੋ ਸੂਟ ਉਹਨਾਂ ਨੂੰ ਮੈਂ ਸਟਿਚ ਕਰਕੇ ਦੇ ਤੇ ਹੈ ਤੇ ਚਾਰ ਸੂਟ ਅੱਜ ਦੇਣੇ ਹੈ। ਤੇ ਇਸ ਦੇ ਬੋਟਮ ਵਿੱਚ ਹੈ ਸਲਵਾਰ, ਜਿਸ ਦੇ ਫਰੰਟ ਤੇ, ਪੌਂਚੇ ਤੇ ਡਿਜ਼ਾਈਨ ਹੈ, ਪ੍ਰਿੰਟ, ਮਤਲਬ ਹਲਕਾ ਜਿਹਾ ਫੁੱਲਾਂ ਦਾ ਡਿਜ਼ਾਈਨ ਹੈ ਤੇ ਜਿਗ ਜ਼ੈਗ ਪੌਂਚੇ ਤੇ ਬਣਾਇਆ ਹੋਇਆ ਹੈ। ਤੇ ਉਸੀ ਤਰ੍ਹਾਂ ਮੈਂ ਵੀ ਪੌਂਚਾ ਉਸੀ ਤਰ੍ਹਾਂ ਤਿਆਰ ਕੀਤਾ ਹੈ, ਜਿਗ ਜ਼ੈਗ ਤੇ ਹੀ ਡਿਜ਼ਾਈਨਿੰਗ ਕੀਤੀ ਹੈ, ਐਕਸਟਰਾ ਹੋਰ ਕੋਈ ਡਿਜ਼ਾਈਨ ਨਹੀਂ ਪਾਇਆ ਹੈ ਤੇ ਬਹੁਤ ਸੋਹਣਾ ਪੌਂਚਾ ਤਿਆਰ ਹੋਇਆ ਹੈ ਇਹ। ਤੇ ਇਸ ਤਰ੍ਹਾਂ ਦੇ ਜਿਹੜੇ ਪ੍ਰਿੰਟਡ ਸਲਵਾਰਾਂ ਹੁੰਦੀਆਂ, ਤੁਸੀਂ ਦੇਖੋਗੇ ਜ਼ਿਆਦਾ ਹੈਵੀ ਨਹੀਂ ਬਣਦੀਆਂ, ਇਹ ਸਟ੍ਰੇਟ ਸਲਵਾਰ ਵਾਂਗੂ ਹੀ ਬਣਦੀਆਂ ਹੈਗੀਆਂ। ਤੇ ਇਸੇ ਤਰ੍ਹਾਂ ਇਹਨਾਂ ਦਾ ਇੱਕ ਹੋਰ ਸੂਟ ਹੈ ਤੇ ਉਸ ਤੇ ਮੈਂ ਕੋਟਨ ਦਾ ਸੂਟ ਹੈ ਇਹ, ਪ੍ਰਿੰਟ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ ਤੇ ਵੀ ਨੈਕ ਦਾ ਇਸਤੇਮਾਲ ਕੀਤਾ ਹੈ। ਇਹ ਇਸਦੇ ਬੋਟਮ ਵਿੱਚ ਪਲਾਜ਼ੋ ਤਿਆਰ ਕੀਤਾ ਹੈ। ਪਲਾਜ਼ੋ ਦਾ ਜਿਹੜਾ ਕੱਪੜਾ ਹੈ, ਬੋਟਮ ਦਾ ਜਿਹੜਾ ਕੱਪੜਾ ਹੈਗਾ, ਉਹ ਨੈਕ ਤੇ ਔਰ ਬਾਜੂ ਤੇ ਇਸਤੇਮਾਲ ਕੀਤਾ ਹੈ ਔਰ ਯੈਲੋ ਕਲਰ ਦੀ ਪਾਈਪਿੰਗ ਦਾ ਇਸਤੇਮਾਲ ਕੀਤਾ ਹੈ। ਨੈਕ ਤੇ ਹਲਕੀ ਜਿਹੀ ਮੈਂ ਲੇਸ ਲਗਾਈ ਹੈ, ਜਿਹੜੀ ਮੇਰੇ ਕੋਲ ਪਈ ਵੀ ਸੀ, ਇਹਦੇ ਨਾਲ ਮੈਚ ਕਰਦੀ ਸੀ, ਤਾਂ ਫਰੰਟ ਵਿੱਚ ਹਲਕੀ ਜਿਹੀ ਲੇਸ ਲਗਾ ਕੇ ਅੰਦਰਲੀ ਸਾਈਡ ਤੇ ਪਾਈਪਿੰਗ ਦਾ ਇਸਤੇਮਾਲ ਕੀਤਾ ਹੈ ਤੇ ਸ਼ਰਟ ਬਹੁਤ ਸੋਹਣੀ ਰੈਡੀ ਹੋਈ ਹੈ। ਇਸ ਦੇ ਬੋਟਮ ਵਿੱਚ ਪਲਾਜ਼ੋ ਰੈਡੀ ਕੀਤਾ ਹੈ, ਪਲਾਜ਼ੋ ਵਿੱਚ ਵੀ ਸ਼ਰਟ ਦਾ ਕੱਪੜਾ ਇਸਤੇਮਾਲ ਕੀਤਾ ਹੈ, ਉੱਪਰ ਔਰ ਨੀਚੇ ਪਾਈਪਿੰਗ ਦਾ ਇਸਤੇਮਾਲ ਕੀਤਾ ਹੈ ਤੇ ਪਲਾਜ਼ੋ ਜਿਹੜਾ ਹੈ ਬਹੁਤ ਸੋਹਣਾ ਰੈਡੀ ਹੋਇਆ ਹੈ, ਪਹਿਨਿਆ ਹੋਇਆ ਬਹੁਤ ਸੋਹਣਾ ਲੱਗੂਗਾ। ਤੇ ਤੁਸੀਂ ਦੇਖੋਗੇ ਐਨ ਵਧੀਆ ਜਿਹੇ ਢੰਗ ਨਾਲ ਆਲ ਓਵਰ ਇਲਾਸਟਿਕ ਵਾਲਾ ਇਹ ਪਲਾਜ਼ੋ ਤਿਆਰ ਕੀਤਾ ਹੈ। ਇਸੇ ਤਰ੍ਹਾਂ ਇਹਨਾਂ ਦਾ ਇਹ ਕੋਟਨ ਦਾ ਸੂਟ ਹੈ, ਇਹ ਹਾਫ ਸਲੀਵਸ ਵਿੱਚ ਬਣਾਇਆ ਹੈ, ਇਸ ਦੇ ਨੈਕ ਤੇ ਡਿਜ਼ਾਈਨ ਪਾਇਆ ਹੈ, ਜਿਹੜਾ ਅੱਜ ਕੱਲ੍ਹ ਬਹੁਤ ਟ੍ਰੈਂਡ ਵਿੱਚ ਚੱਲ ਰਿਹਾ ਹੈ। ਇਸ ਦੇ ਰਾਊਂਡ ਵਿੱਚ ਮੈਂ ਚੁੰਨਟ, ਹਲਕੀ ਹੀ ਚੁੰਨਟ ਰੱਖ ਕੇ ਪਾਈ ਹੈ ਔਰ ਬਹੁਤ ਸੋਹਣੀਆਂ ਵਧੀਆ ਢੰਗ ਨਾਲ ਇਹ ਚੁੰਨਟ ਪਈਆਂ ਏ। ਬਾਜੂ ਤੇ ਹਲਕਾ ਜਿਹਾ ਡਿਜ਼ਾਈਨ ਦਿੱਤਾ ਹੈ ਅਲੱਗ ਜਿਹਾ ਤੇ ਉਸ ਦੇ ਵਿੱਚ ਮੈਂ ਸਲਵਾਰ ਦਾ ਕੱਪੜਾ ਇਸਤੇਮਾਲ ਕੀਤਾ ਹੈ ਤੇ ਸ਼ਰਟ ਦੀ ਇੱਕ ਪੱਟੀ ਲਗਾਈ ਹੈ। ਇੱਕ ਸਟਿਚ ਵਿੱਚ ਇਹ ਜਿਹੜੀ ਸਲੀਵਸ ਤਿਆਰ ਕੀਤੀ ਹੈ ਔਰ ਉਹ ਬਹੁਤ ਸੋਹਣੀ ਇਹ ਸਲੀਵਸ ਤਿਆਰ ਹੋਈ ਹੈ। ਨੈਕ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ ਹੈ। ਇਸ ਦੇ ਵਿੱਚ ਕੋਈ ਵੀ ਲੇਸ ਦਾ ਇਸਤੇਮਾਲ ਨਹੀਂ ਕੀਤਾ ਹੈ। ਸਿੰਪਲ ਸੋਬਰ ਸੂਟ ਹੈ ਕੋਟਨ ਦਾ, ਗਰਮੀਆਂ ਦਾ, ਜਿਹੜਾ ਕਿ ਬਹੁਤ ਵਧੀਆ ਢੰਗ ਨਾਲ ਤਿਆਰ ਕੀਤਾ ਗਿਆ ਹੈ। ਤੇ ਇਸ ਤਰ੍ਹਾਂ ਤੁਸੀਂ ਵੀ ਲੇਸ ਤੋਂ ਬਿਨਾਂ ਵੀ ਸੂਟ ਵਧੀਆ ਢੰਗ ਨਾਲ ਤਿਆਰ ਹੋ ਜਾਂਦੇ ਗੇ। ਇਸ ਦੇ ਬਾਟਮ ਵਿੱਚ ਸਲਵਾਰ ਦੇ ਪੌਂਚੇ ਤੇ ਹਲਕਾ ਜਿਹਾ ਡਿਜ਼ਾਈਨ ਦਿੱਤਾ ਹੈ। ਜਿਹੜਾ 3 ਇੰਚ ਦਾ ਪੌਂਚਾ ਹੁੰਦਾ ਹੈ, ਉਹਨੂੰ ਤਿਰਛਾ ਕਟਿੰਗ ਲਗਾ ਕੇ ਇਹ ਅੱਧੇ ਇੰਚ ਫਰੰਟ ਤੇ 3 ਇੰਚ, ਬੈਕ ਤੇ 2.5 ਇੰਚ ਤੇ ਨਿਸ਼ਾਨ ਲਗਾ ਕੇ ਕਟਿੰਗ ਕੀਤਾ ਹੈ ਤੇ ਪਾਈਪਿੰਗ ਦਾ ਇਸਤੇਮਾਲ ਕੀਤਾ ਹੈ। ਇਹ ਵੀ ਸਿੰਪਲ ਸਲਵਾਰ ਹੈ ਰੈਡੀ ਕੀਤੀ ਹੋਈ, ਬਹੁਤ ਸੋਹਣੀ ਸਲਵਾਰ ਰੈਡੀ ਹੋਈ ਹੈ। ਤੇ ਇਸ ਦੇ ਨਾਲ ਹੀ ਇੱਕ ਫਰੋਕ ਸੂਟ ਤਿਆਰ ਕੀਤਾ ਹੈ ਉਹਨਾਂ ਵਾਸਤੇ। ਰਿਓਨ ਦਾ ਫੈਬਰਿਕ ਹੈ ਇਹ, ਨੈਕ ਤੇ ਹਲਕਾ ਜਿਹਾ ਡਿਜ਼ਾਈਨ ਹੈ ਤੇ ਬੈਲੂਨ ਸਲੀਵਸ ਹੈ ਚੁੰਨਟ ਵਾਲੀ, ਫਰੰਟ ਤੇ ਪੱਟੀ ਲਗਾਈ ਹੈ ਤੇ ਇਹ ਸਲੀਵਸ ਬਹੁਤ ਸੋਹਣੀਆਂ ਬਣੀਆਂ ਹੈ। ਤੇ ਫਰੰਟ ਵਿੱਚ ਇਸਦੇ ਬਾਕਸ ਪਲੇਟ ਦਿੱਤੀ ਹੈ, ਦੋ ਦੋ ਸਾਈਡਾਂ ਤੇ ਬਾਕਸ ਪਲੇਟ ਲਗਾਈ ਹੈ ਫਰੰਟ, ਯਾਨੀ ਕਿ ਫਰੰਟ ਵਿੱਚ ਚਾਰ ਔਰ ਬੈਕ ਵਿੱਚ ਚਾਰ। ਔਰ ਜ਼ਿਆਦਾ ਪਲੇਟਸ ਨਹੀਂ ਪਾਈਆਂ, ਸੈਂਟਰ ਵਿੱਚ ਕੋਈ ਪਲੇਟ ਨਹੀਂ ਪਾਈ ਹੈ, ਸਿਰਫ ਸਾਈਡਾਂ ਤੇ ਦੋ ਦੋ ਬਾਕਸ ਪਲੇਟਸ ਦਿੱਤੀਆਂ ਹੈ। ਇਸਦੇ ਬਾਟਮ ਵਿੱਚ ਅਫਗਾਨੀ ਸਲਵਾਰ ਰੈਡੀ ਕੀਤੀ ਹੈ, ਜਿਹੜੀ ਕਿ ਬਹੁਤ ਸੋਹਣੀ ਲੱਗੀ ਹੈ ਇਸ ਡਰੈਸ ਦੇ ਨਾਲ। ਤੇ ਅਫਗਾਨੀ ਸਲਵਾਰ ਤੁਸੀਂ ਦੇਖੋਗੇ ਬਹੁਤ ਸੋਹਣੀ ਬਣੀ ਹੈ। ਇਹ ਰਾਤ ਦੇ ਸਮੇਂ ਵੀਡੀਓ ਤਿਆਰ ਕੀਤੀ ਸੀ ਕਿਉਂਕਿ ਉਹਨਾਂ ਨੇ ਇਹ ਆਪਣੇ ਕੱਪੜੇ ਲੈਣ ਆਉਣਾ ਥਾ। ਤਾਂ ਤੁਸੀਂ ਦੇਖੋਗੇ ਇਹ ਬਹੁਤ ਸੋਹਣੀ ਸਲਵਾਰ ਰੈਡੀ ਹੋ ਗਈ ਹੈ। ਅਗਰ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਉਂਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਏ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਹਾਂ, ਤਾਂ ਇਸ ਤਰ੍ਹਾਂ ਦੀ ਮੈਂ ਛੋਟੀ ਛੋਟੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੀ ਰਵਾਂਗੀ। ਤੇ thank you friends, ਜੈ ਸ਼੍ਰੀ ਰਾਧੇ।